ਕੀਰਤੀ ਕਿਸਾਨ ਯੂਨੀਅਨ ਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ, ਇਹਦੇ 'ਚ ਜਿਹੜੀਆਂ ਮੰਗਾਂ ਬੜੀਆਂ ਹੀ ਪੰਜਾਬ ਦੇ ਭਲੇ ਦੀਆਂ ਮੰਗਾਂ, ਜਿਹਦੇ 'ਚ ਨਹਿਰੀ ਪਾਣੀ ਬਾਰੇ ਹੈ, ਪੀਣ ਵਾਲੇ ਪਾਣੀ ਬਾਰੇ ਹੈ, ਫਸਲੀ ਤਬਦੀਲੀ ਬਾਰੇ ਹੈ। ਇਹ ਜਿਹੜੀਆਂ ਹੋਣੀਆਂ ਜਿਹੜੀਆਂ ਮੰਗਾਂ ਉਹ ਬਹੁਤ ਜ਼ਰੂਰੀ ਹੈ। ਮੈਂ ਵੀ ਇਹਨਾਂ ਦੇ ਨਾਲ ਰਲ ਕੇ ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ, ਸਰਕਾਰ ਨੂੰ ਬੇਨਤੀ ਕਰਾਂਗੇ ਸਾਰੇ ਰਲ ਕੇ ਕਿ ਇਹਨਾਂ ਦੇ ਪਹਿਲ ਦੇ ਆਧਾਰ ਤੇ ਜਿਹੜਾ ਵਿਚਾਰ ਕੀਤਾ ਜਾਵੇ।
ਜੀ ਜੀ ਕੀ ਮਾਮਲਾ ਸੀ ਜਿਹੜਾ ਅੱਜ ਅ, ਮਾਰਚ ਕੱਢਿਆ ਗਿਆ ਹੈਗਾ, ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਕੇ ਜਾਣਾ ਕਿ ਜਿਹੜੇ ਆਉਣ ਵਾਲੇ ਜਿਹੜੇ ਤਿੰਨ ਰੋਜ਼ੇ ਮੋਰਚੇ ਨੇ, ਉਹਨਾਂ ਦੀ ਵੱਡੀ ਪੱਧਰ ਤੇ ਲਾਮਬੰਦੀ ਕਰਨੀ ਹੈ।
ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੂਰੇ ਪੰਜਾਬ ਵਿੱਚ ਜਿਹੜੀਆਂ ਭਖਦੀਆਂ ਮੰਗਾਂ ਕਿਸਾਨੀ ਨਾਲ ਸੰਬੰਧਿਤ, ਜਿਵੇਂ ਨਹਿਰੀ ਪਾਣੀ, ਐਮ ਐਸ ਪੀ ਦਾ ਮੁੱਦਾ, ਕਰਜ਼ ਮਾਫੀ, ਸਮੁੱਚਾ ਕਿਸਾਨਾਂ ਦਾ ਕਰਜ਼ ਮਾਫੀ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਪੂਰੇ ਪੰਜਾਬ ਵਿੱਚ ਕਿਰਤੀ ਕਿਸਾਨ ਯੂਨੀਅਨ ਯੂਥ ਵਿੰਗ ਵੱਲੋਂ ਮੋਟਰਸਾਈਕਲ ਮਾਰਚ ਕਰ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਕਿ ਜਿਹੜਾ ਹੇਠਲਾ ਪਾਣੀ ਆ ਤਕਰੀਬਨ ਤਕਰੀਬਨ ਖਤਮ ਹੋ ਚੁੱਕਾ ਹੈ। ਸਾਡੀਆਂ ਮੰਗ ਹੈ ਕਿ ਜਿਹੜਾ ਨਹਿਰੀ ਪਾਣੀ ਆ ਖੇਤਾਂ ਵਿੱਚ ਬਾਰਾਂ ਮਹੀਨੇ ਤੇ ਪੁੱਜਦਾ ਕੀਤਾ ਜਾਵੇ ਤੇ ਜਦੋਂ ਕਿਸਾਨਾਂ ਨੂੰ ਨਹੀਂ ਲੋੜ ਹੁੰਦੀ ਤੇ ਜਿਹੜੇ ਰੀਚਾਰਜ ਪੁਆਇੰਟ ਆ ਉਹ ਖੇ- ਮੋਘਿਆਂ 'ਚ ਲਾਈ ਜਾਣ, ਤਾਂ ਜੋ ਜਿਹੜਾ ਧਰਤੀ ਦਾ ਥੱਲੜਾ ਪਾਣੀ ਦਾ ਪੱਧਰ ਆ ਉਹਦੇ 'ਚ ਸੁਧਾਰ ਆ ਸਕੇ। ਸਾਡੀ ਦੂਸਰੀ ਮੰਗ ਇਹ ਹੈਗੀ ਵੀ ਜਿਹੜਾ ਨੀਲ ਭਾਖੜਾ ਦਾ ਨੀਲਾ ਭਾ ਮਾਰਦਾ ਪਾਣੀ ਆ ਹਰ ਇੱਕ ਘਰ ਤੱਕ ਪੁੱਜਦਾ ਕੀਤਾ ਜਾਵੇ, ਤਾਂ ਜੋ ਜਿਹੜਾ ਪੰਜਾਬ ਆ ਉਹ ਬਹੁਤ ਹੀ ਗੰਭੀਰ ਬਿਮਾਰੀਆਂ ਦੇ ਸੰਕਟ ਵਿੱਚ ਫਸ ਚੁੱਕਿਆ ਹੈ ਤੇ ਉਹਦੀ ਨਿਜਾਤ ਪਾਉਣ ਲਈ ਸਾਨੂੰ ਇਹ ਮੰਗ ਹੈ ਵੀ ਜਿਹੜਾ ਹਰ ਇੱਕ ਘਰ ਤੱਕ ਉਹ ਪਾਣੀ ਆ ਪੁੱਜਦਾ ਕੀਤਾ ਜਾਵੇ। ਤੀਸਰੀ ਮੰਗ ਜਿਹੜੀ ਹੈਗੀ ਹੈ ਵੀ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਉਹ ਮਾਫ ਕੀਤਾ ਜਾਵੇ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਕਾਰਨ ਤਾਂ ਹੀ ਕਰਜ਼ਾ ਚੜ੍ਹਿਆ ਸਾਡੀ ਸਮਝ ਮੁਤਾਬਕ। ਤੇ ਐਮ ਐਸ ਪੀ ਦੀ ਜਿਹੜੀ ਰਿਪੋਰਟ ਹੈ, ਕਾਨੂੰਨ ਆ, ਉਹ ਲਾਗੂ ਕੀਤਾ ਜਾਵੇ। ਜੇਕਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਹੈ ਤਾਂ ਸਾਡੇ ਕਿਸਾਨਾਂ ਨੇ ਜਿਹੜਾ ਕਿਸ- ਸਰਕਾਰ ਤੋਂ ਕਰਜ਼ਾ ਜਿਹੜਾ ਪੈਸੇ ਆ ਉਹ ਲੈਣੇ ਬਣਦੇ ਆ, ਨਾ ਕਿ ਦੇਣੇ ਬਣਦੇ ਆ। ਇਸ ਕਰਕੇ ਸਾਡੀ ਮੰਗ ਹੈ ਵੀ ਜਿਵੇਂ ਕਾਰਪੋਰੇਟ ਘਰਾਣਿਆਂ ਦੇ ਕਰਜ਼ਿਆਂ ਤੇ ਲੀਕ ਮਾਰੀ ਜਾਂਦੀ ਹੈ, ਉਵੇਂ ਹੀ ਜਿਹੜਾ ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕੀਤਾ ਜਾਵੇ। ਤੇ ਸਾਡੀ ਪੰਜਵੀਂ ਜਿਹੜੀ ਮੰਗ ਹੈਗੀ ਹੈ, ਜਿਹੜੀ ਪੰਜਾਬ ਦੀ ਕਿਸਾਨੀ ਤੇ ਛੋਟੇ ਉਦਯੋਗਾਂ ਨੂੰ ਬਚਾਉਣ ਲਈ ਹੈ, ਜਿਹੜਾ ਭਾਰਤ ਪਾਕਿਸਤਾਨ ਦਾ ਵਪਾਰ ਆ ਵਾਹਗਾ ਬਾਰਡਰ ਤੇ ਅਟਾਰੀ ਬਾਰਡਰ ਰਾਹੀਂ ਖੋਲ੍ਹਿਆ ਜਾਵੇ। ਤੁਹਾਨੂੰ ਪਤਾ ਹੀ ਹੈ ਜਿਹੜਾ ਇਹ ਵਪਾਰ ਆ ਬੰਦਰਗਾਹ ਰਾਹੀਂ ਜਿਹੜੇ ਅੰਬਾਨੀ ਅਡਾਨੀਆਂ ਦੇ ਸ਼ਿਪ ਆ, ਵੱਡੇ ਜਹਾਜ਼ ਆ, ਉਹਨਾਂ ਰਾਹੀਂ ਹੁਣ ਵੀ ਹੋ ਰਿਹਾ, ਵਾਇਆ ਕਰਾਚੀ ਹੋ ਰਿਹਾ। ਤੇ ਜਿਹੜੇ ਸਾਡੇ ਲੋਕ ਉੱਧਰ ਬੈਠੇ ਆ ਉਹਨਾਂ ਨੂੰ ਵੀ ਇਹ ਜਿਹੜੇ ਆ ਚੀਜ਼ਾਂ ਹੁਣ ਜਿਵੇਂ ਕਿ ਕਣਕ ਉੱਧਰ, ਆਟਾ, ਸਬਜ਼ੀਆਂ ਜਿਹੜੀਆਂ ਇੱਧਰ ਸਬਜ਼ੀਆਂ ਤੋਂ ਸੜਕਾਂ 'ਤੇ ਸੁੱਟੀਆਂ ਜਾ ਰਹੀਆਂ ਤੇ ਉੱਧਰ ਸੌ ਸੌ ਰੁਪਈਆ ਜਿਹੜਾ ਮਿਲ ਰਿਹਾ ਕਿਲੋ ਦਾ। ਤੇ ਸਾਡੀ ਮੰਗ ਹੈ ਜੇਕਰ ਪੰਜਾਬ ਦੀ ਕਿਸਾਨੀ ਬਚਾਉਣੀ ਹੈ, ਛੋਟਾ ਵਪਾਰ ਉਦਯੋਗ ਬਚਾਉਣਾ ਹੈਗਾ, ਤਾਂ ਜਿਹੜਾ ਇਹ ਵਪਾਰ ਹੈ ਸਾਗਾ ਵਾਹਗਾ ਤੇ ਅਟਾਰੀ ਬਾਰਡਰ ਰਾਹੀਂ ਖੋਲ੍ਹਿਆ ਜਾਵੇ ਆਮ ਲੋਕਾਂ ਲਈ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੂਰੇ ਪੰਜਾਬ ਵਿੱਚ ਅੱਜ ਮੋਟਰਸਾਈਕਲ ਮਾਰਚ ਕਰ ਰਹੇ ਹਾਂ ਤੇ ਤਾਂ ਜੋ ਸਰਕਾਰ ਦੇ ਜਿਹੜੇ ਗੂੰਗੇ ਬੋਲੇ ਕੰਨ ਆ ਉਹਨਾਂ ਨੂੰ ਪਤਾ ਲੱਗ ਸਕੇ ਵੀ ਜਿਹੜਾ ਪੰਜਾਬ ਹੈ ਕਿਹੜੀ ਹਾਲਾਤ ਵਿੱਚੋਂ ਲੰਘ ਰਿਹਾ।
ਇਹ ਕਿੱਥੋਂ ਮਾਰਚ ਸ਼ੁਰੂ ਕੀਤਾ ਸੀ ਔਰ ਕਿੱਥੇ ਖਤਮ ਕੀਤਾ ਜਾ ਰਿਹਾ ਔਰ ਐਮਐਲਏ ਦੇ ਘਰ ਦੇ ਅੱਗੇ ਪਹੁੰਚੀ ਹੋ, ਕੀ ਮੰਗ ਪੱਤਰ ਦੇਣਾ ਸੀ ਜਾਂ ਕੋਈ ਹੋਰ ਵੀ ਪ੍ਰੋਗਰਾਮ?
ਇਹ ਮਾਰਚ ਅਸੀਂ ਵਿਣਗ ਟੋਲ ਪਲਾਜ਼ੇ ਤੋਂ ਸ਼ੁਰੂ ਕਰਕੇ ਵੱਖ-ਵੱਖ ਰਸਤਿਆਂ ਰਾਹੀਂ ਇੱਥੇ ਅਸੀਂ ਮੁਕਤਸਰ ਪਹੁੰਚੇ ਹਾਂ ਐਮਐਲਏ ਕਾਕਾ ਬਰਾੜ ਦੇ ਬਾਹਰ ਮੂਹਰੇ, ਤੇ ਇੱਥੇ ਉਹਨਾਂ ਨੂੰ ਮੰਗ ਪੱਤਰ ਦੇ ਕੇ ਅਸੀਂ ਅੱਜ ਦਾ ਪ੍ਰੋਗਰਾਮ ਸਮਾਪਤ ਕਰ ਰਹੇ ਹਾਂ। ਤੇ ਜੇਕਰ ਇਹ ਕਿਸਾਨੀ ਮੰਗਾਂ ਜਿਹੜੀਆਂ ਪੰਜਾਬ ਦੀ ਜ- ਨਾਲ ਸੰਬੰਧਿਤ ਹੈ, ਜਿਹੜੀਆਂ ਨਹੀਂ ਮੰਗੀਆਂ ਜਾਂਦੀਆਂ, ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਵੱਡੇ ਮਾਰਚ ਕਰਕੇ ਲੋਕਾਂ ਨੂੰ ਜਾਗਰੂਕ ਕਰਕੇ ਵੱਡੇ ਸੰਘਰਸ਼ ਆ ਉਹ ਵਿੱਢਾਂਗੇ।